ਅਸੀਂ ਸਾਰੇ ਸਹਿਮਤ ਆ ਬਾਈ ਇਸ ਗੱਲ ਦੇ ਹੱਕ 'ਚ ਆ। ਜਿਹੜਾ ਕੋਈ ਗਲਤ ਬੰਦੇ ਦੀ ਸਪੋਰਟ ਕਰਦਾ ਉਹਦੇ ਤੇ ਤੁਰੰਤ ਪਰਚਾ ਕਰਾਓ। ਮੇਰੇ ਘਰੋਂ ਚੋਰੀ ਪਿੰਡ ਦੇ ਬੰਦੇ ਨੇ ਕੀਤੀ ਆ ਮਹੀਨਾ ਹੋ ਗਿਆ ਮੈਨੂੰ ਫਿਰਦੇ ਨੂੰ ਉਹਨਾਂ ਦੇ ਮਗਰ ਨਾਲੇ ਮੇਰੇ ਮੋਬਾਈਲ ਚੱਕੇ ਗਏ ਨਾਲੇ ਮਿੰਟਾਂ
ਨਾਲ ਹੈ ਉਹਦਾ। ਨਾਲ ਹੈ ਨਹੀਂ ਯਾਰ ਚੱਲ
ਨਾ ਲੈ
ਕਰਦੇ ਆ
ਮਿੰਦਰਾ ਹੁਣ ਇਸ ਗੱਲ ਤੇ ਆ, ਇੱਕ ਮਿੰਟ ਤੈਨੂੰ ਪਤਾ ਬੰਦੇ ਨੇ ਚੋਰੀ ਕੀਤੀ ਆ?
ਹਾਂ।
ਤੂੰ ਦਰਖਾਸਤ ਦੇ ਕੇ ਆਇਆ?
ਦਰਖਾਸਤ ਮੈਂ ਦਿੱਤੀ ਆ, ਪਰ ਗੱਲ ਸੁਣ ਲਓ ਦਰਖਾਸਤ ਮੈਂ ਉਵੇਂ ਨਹੀਂ ਦਿੱਤੀ ਗਈ ਮੇਰੀ ਗੱਲ ਸੁਣ ਲਓ ਪਹਿਲਾਂ।
ਹਾਂ ਕਿਵੇਂ ਹਾਂ।
ਮੈਂ ਦਰਖਾਸਤ ਇਉਂ ਦਿੱਤੀ, ਆਪਦੇ ਸਿਮ ਕਢਾਏ। ਮੈਂ ਕਿਹਾ ਵੀ ਜਿੰਨਾ ਚਿਰ ਮੈਨੂੰ ਪਤਾ ਨਹੀਂ ਲੱਗਦਾਗਾ। ਜਦੋਂ ਮੈਨੂੰ ਪਤਾ ਲੱਗ ਗਿਆ, ਮੈਂ ਉਹਨਾਂ ਦੇ ਦੂਜੇ ਘਰਦਿਆਂ ਦੇ ਘਰੇ ਗਿਆ। ਮਹੀਨਾ ਹੋ ਗਿਆ ਮੈਨੂੰ ਮਿੰਨਤਾਂ ਕੱਢਦੇ ਫਿਰਦੇ ਨੂੰ, ਫੜਾਉਣ ਨਹੀਂ ਮੈਂ ਜਾਂਦਾਗਾ। ਕਿਉਂ? ਕਿਉਂਕਿ ਜੇ ਮੈਂ ਫੜਾਉਂਗਾ, ਛਡਾਉਣ ਵਾਲੇ ਪਹਿਲਾਂ ਜਾ ਵੜਦੇ ਆ।
ਸਹੀ ਹਾਂ ਗੱਲ ਸਹੀ ਹੈ ਸਹੀ ਸਹੀ ਗੱਲ ਆ ਸਹੀ ਗੱਲ ਆ ਨਹੀਂ ਨਹੀਂ
ਦੱਸੀਆਂ ਗੱਲਾਂ ਸੁਣਦਾ ਹੀ ਰਹਿਣਾ ਮੈਂ 24 ਘੰਟੇ ਪਿੰਡ 'ਚ।
ਇੱਕ ਇੱਕ ਮਿੰਟ ਖੜ ਜਾ ਚੁੱਪ ਖੜ ਜਾ
ਠੀਕ ਆ ਨਾ? ਅੱਛਾ, ਦੂਜਾ ਨੰਬਰ, ਸਾਨੂੰ ਮਹੀਨਾ ਹੋ ਗਿਆ ਉਹਨਾਂ ਦੀਆਂ ਮਿੰਨਤਾਂ ਕਰਦਿਆਂ ਫਿਰਦਿਆਂ ਨੂੰ।
ਆਹੋ
ਨਾਲੇ ਤਾਂ ਸਾਡੇ ਮੋਬਾਈਲ ਗਏ ਘਰੋਂ, ਨਾਲੇ ਸਾਨੂੰ ਲਾਰੇ ਲਾਈ ਜਾਂਦੇ ਆ, ਅੱਜ ਦਿੰਨੇ ਸਵੇਰ ਦਿੰਨੇ ਆ, ਅੱਜ ਦਿੰਨੇ ਸਵੇਰ ਦਿੰਨੇ, ਤੁਹਾਡੇ ਮੋਬਾਈਲ ਤੁਹਾਨੂੰ ਦਵਾ ਦਿਆਂਗੇ।
ਬਾਈ ਜੇ ਰੋਣ
ਜੇ ਦੂਜਿਆਂ ਕੋਲੋਂ ਗੱਲਾਂ ਸੁਣੀਦੀਆਂ, ਤੇਰੇ ਮੇਰੇ ਵਰਗੇ ਦੋਸਤਾਂ ਕੋਲੋਂ, ਉਹ ਯਾਰ ਬਾਈ ਜੇ ਤੂੰ ਫੜਾ ਵੀ ਦੇਂਗਾ ਤੂੰ ਉਦੋਂ ਪਹਿਲਾਂ ਉਹਨਾਂ ਨੇ ਪਿੰਡ ਆ ਜਾਣਾ।
ਉਹ ਇਹਦਾ ਫਿਰ ਗੱਲਾਂ ਨਹੀਂ ਨਹੀਂ ਹੈ ਵੀ ਐ ਆ ਸਹੀ ਆ ਸਹੀ
ਆਹ ਗੱਲਾਂ ਸੁਣਨ ਨੂੰ ਮਿਲਦੀਆਂ ਫਿਰ ਫਾਇਦਾ ਕੀ ਆ ਮੰਦਰ ਇਹ ਨਹੀਂ, ਫਿਰ ਫਾਇਦਾ ਕੀ
ਤੂੰ ਪਹਿਲਾਂ ਗੱਲ ਕੀ ਆ ਮੇਰੀ ਇੱਕ ਮਿੰਟ ਮੇਰੀ ਗੱਲ।
ਨਹੀਂ ਫਾਇਦਾ ਫਿਰ ਆਏ ਲੁੱਟੇ ਜਾਵਾਂਗੇ।
ਇੱਕ ਮਿੰਟ ਖੜ ਤੂੰ ਅੱਜ ਇੱਕ ਮਿੰਟ ਖੜ। ਤੂੰ ਅੱਜ ਨਾਂ ਲਿਖਾ ਗਿਆ ਕਿਹੜੇ ਬੰਦੇ ਤੂੰ ਆ ਸ਼ੱਕੀ ਆ ਫੜੇ ਆ ਠੀਕ ਆ ਠੋਕ ਕੇ ਗਵਾਹੀ ਦੇ ਗਿਆ ਇੱਕ ਮਿੰਟ
ਹਾਂ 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 ਬਾਹਰ ਦੇ ਬੰਦਿਆਂ ਨੂੰ ਤਾਂ ਤੁਸੀਂ ਫੜ ਦੋਗੇ, ਪਿੰਡ ਦੇ ਨੂੰ ਕਿਵੇਂ ਫੜੋਗੇ?
ਯਾਰ ਤੂੰ ਉਹਨਾਂ ਦਾ ਤੂੰ ਉਹਨਾਂ ਮੈਂ ਜਾਣਦਾ ਉਹਨੇ ਨਾਂ ਲਿਖਾ ਗਿਆ, ਠੀਕ ਆ, ਵੀ ਆਹ ਬੰਦੇ ਨੇ ਮੇਰੀ ਚੋਰੀ ਕੀਤੀ ਆ
ਹਾਂ। ਮੈਂ ਇਹੀ ਚਾਹੁੰਦਾ ਸੀਗਾ ਮੇਰੇ ਮਾਲਕ ਨੇ ਮੇਰੀ ਬਾਹ ਫੜੀ ਆ ਸੁਣੀ ਆ।
ਹਾਂ ਹਾਂ।
ਮੈਂ ਚਾਹੁੰਦਾ ਸੀ ਕਿਤੇ ਬੰਦਿਆਂ 'ਚ ਮੇਰੀ ਗੱਲ ਹੋਵੇ ਤੇ ਮੈਂ ਫੜਾਵਾਂ ਛਡਾਉਣਾ ਨਾ ਮਗਰ ਜਾਵੇ ਫਿਰ
ਹਾਂ ਯਾਰ ਤੈਨੂੰ ਮੈਂ ਦੱਸਤਾ ਤੇਰਾ ਸਾਰੇ ਹੀ ਵਾਅਦਾ ਕਰਦੇ ਆ ਤੂੰ ਨਾਂ ਲਿਖਾ ਕੇ ਆ ਉੱਥੇ ਬੰਦਿਆਂ ਦੇ ਉਦੋਂ ਬਾਅਦ ਕਿਹੜਾ ਕੋਈ ਗਾਊਗਾ ਵੀ ਵੇਖਾਂਗੇ
ਪਰ ਮੇਰੀ ਮਾਲਕ ਨੇ ਸੁਣੀ ਆ ਆ ਇਕੱਠ ਹੋ ਗਿਆ।
ਨਹੀਂ ਨਹੀਂ ਹੱਲ ਹੱਲ ਆਹੀ ਹੁੰਦਾ
ਹਾਂ ਹਾਂ
ਹਾਂ
ਛਡਾਉਣਾ ਤਾਂ ਵੇਖਿਆ
ਹਾਂ ਬਾ ਤੂੰ ਨਾਂ ਲਿਖਾ ਕੇ ਵੀ ਆਹ ਬੰਦੇ ਨੇ ਮੇਰੀ ਚੋਰੀ ਕੀਤੀ ਆ।
ਹਾਂ ਹਾਂ ਮੈਂ ਲਿਖਾ ਕੇ ਆਉਂਗਾ ਬਾਈ ਹੁਣ।
ਪਿੰਡ ਜੋ ਪਿੰਡ ਜੋ ਕੋਈ ਬੰਦਾ ਉਹਨਾਂ ਮਗਰ ਗਿਆ ਤੇ ਆਪਾਂ ਕੋਈ ਨਹੀਂ ਫਿਰ ਤੇਰੇ ਨਾਲ ਆ ਸਾਰਾ ਪਿੰਡ ਨਾਲ ਆ ਤੂੰ ਅੱਜ ਹੀ ਲਿਖਾ ਗਿਆ।
ਹਾਂ। ਬਸ ਠੀਕ ਆ ਮੈਂ ਲਿਖਾ ਕੇ ਆਉਂਗਾ ਹੁਣ।
ਬਸ ਜਾ
ਮੈਨੂੰ ਸਬੂਤ ਆ, ਮੈਨੂੰ ਪਤਾ ਵੀ ਕਿਹੜੇ ਬੰਦੇ ਆ, ਨਾਲੇ ਪਿੰਡ ਦੇ ਆ।
ਹਾਂ ਹਾਂ ਬਸ।
ਮੈਂ ਲਿਖਾ ਕੇ ਆਉਂਗਾ ਹੁਣ ਨਾ ਮੈਨੂੰ ਮਹੀਨਾ ਹੋ ਗਿਆ ਮਿੰਨਤਾਂ ਕਰਦੇ ਫਿਰ ਤੈਨੂੰ ਅੱਜ ਦਿੰਨੇ ਸਵੇਰ ਦਿੰਨੇ, ਅੱਜ ਦਿੰਨੇ ਸਵੇਰ ਦਿੰਨੇ ਆ।
ਹਾਂ
ਬਾ ਲਿਖਾ ਦੇ ਤੂੰ
ਅਸੀਂ ਲੈ ਕੇ ਦਿੰਨੇ ਆ। ਹਾਂ
ਆਹੋ ਇਹ ਪਤਾ ਹੀ ਆ ਬਿਆਨ ਲੈ ਦਰਖਾਸਤ ਦੇ ਕੇ ਆ
ਹੈ ਆਹਾ ਹੀ ਮੈਨੂੰ ਮੈਂ ਚਾਹੁੰਦਾ ਸੀਗਾ ਵੀ ਮੈਨੂੰ ਕਿਤੇ ਮੌਕਾ ਮਿਲੇ, ਪਰ ਮੈਨੂੰ ਮਿਲ ਗਿਆ ਅੱਜ ਮਿਲਿਆ ਮਹੀਨੇ ਬਾਅਦ।
ਆ ਬੋਲ ਇੱਧਰ ਬਾਈ ਦੇ ਨਾਲ ਹੀ ਜਾ ਤੂੰ ਯਾਰ, ਦੋ ਸਿਲੰਡਰ ਇਹਦੇ ਚੋਰੀ ਹੋ ਗਏ ਰਾਤ।
ਹਾਂ, ਮਹੀਨੇ ਬਾਅਦ ਮਿਲਿਆ ਮੌਕਾ, ਇਹਨੂੰ ਪਤਾ ਪੁੱਛ।
ਉਹ ਨਾ ਦਾ ਪਤਾ ਯਾਰ, ਮੈਂ ਤੈਨੂੰ ਦੱਸ ਦੇਣਾ, ਸ਼ਰਮ ਮੂਰੇ ਸ਼ਰਮ ਕਾਦੀ, ਜੱਜ ਦਾ ਮੁੰਡਾ ਜੱਜ ਦਾ ਮੁੰਡਾ ਹਾਂ ਲਿਖਾ ਕੇ ਆਉਂਦੇ, ਪੁਲਿਸ ਲੈ ਕੇ ਨਹੀਂ
ਤੇ ਬਾਈ ਲਿਖਾ ਕੇ ਆਵੇ ਯਾਰ।
ਤੇ
ਜਾਂਦੀ ਫੜ ਕੇ ਕਿਸੇ ਨੂੰ ਕਿੰਨੇ ਵਾਰੀ ਲਿਖਾ ਕੇ ਆਉਂਦੇ ਗਏ ਨੂੰ ਜੱਜ।
ਤੇ ਲੈ ਕੇ ਕਿਉਂ ਨਹੀਂ ਜਾਂਦੀ ਲੈ ਲੈ ਕੇ ਕਿਉਂ ਨਹੀਂ ਜਾਂਦੀ
ਗੱਲਾਂ ਸੁਣਨ ਨੂੰ ਕੀ ਮਿਲਦੀਆਂ ਯਾਰ? ਬਾਈ ਤੂੰ ਲਿਖਾ ਆਏਗਾ ਯਾਰ, ਉਹ ਫਲਾਨਾ ਉਹਨਾਂ ਦੇ ਨਾਲ ਅਟੈਚ ਆ ਯਾਰ ਤੈਨੂੰ ਪਿੰਡ ਨਹੀਂ ਆਉਣ ਦੇਣਾ, ਤੂੰ ਪਹਿਲਾਂ ਆ ਜਾਊਗਾ ਘਰੇ।
ਯਾਰ ਤੈਨੂੰ ਅੱਜ ਨੇ ਇੱਕ ਇੱਕ ਮਿੰਟ ਮੇਰੀ ਗੱਲ ਸੁਣ ਲਾ ਅੱਜ ਅੱਜ ਆਪਾਂ ਨੂੰ ਪਹਿਲੇ ਦਿਨ ਹੀ ਰਿਜ਼ਲਟ ਮਿਲ ਜੂਗਾ ਵੀ ਆਹ ਲੋਕ ਊਂ ਹੀ ਖੜੇ ਆ ਤੇ ਗੱਲਾਂ ਵਾਲੇ ਆ ਤੂੰ ਅੱਜ ਲਿਖਾ ਕੇ ਆ ਜੇ ਉਹ ਨਾ ਨਾ ਚੱਕ ਕੇ ਲੈ ਗਏ ਫੇਰ ਦੱਸੀ, ਜੇ ਲੈ ਗਏ ਉਦੋਂ ਬਾਅਦ ਆਪਣੇ ਪਿੰਡ ਦਾ ਕੋਈ ਬੰਦਾ ਗਿਆ ਫੇਰ ਦੱਸੀ ਆਪਾਂ ਨੂੰ ਕੱਲ ਨੂੰ ਰਿਜ਼ਲਟ ਆ ਜੂ ਜੇ ਜੇ ਆਪਣੇ ਪਿੰਡ ਦਾ ਇੱਕ ਆਇਆ ਤਾਂ ਉਦੋਂ ਬਾਅਦ ਆਪਾਂ ਕਮੇਟੀ ਬਣਾ ਲਾਂਗੇ ਜਿੰਨਾ ਬੰਦਾ ਮਗਰ ਨਾ ਗਏ ਨਹੀਂ ਫਿਰ ਤਿਆਰ ਕਰ ਦਾਂਗੇ ਸਿੱਧਾ ਹੀ ਹਿਸਾਬ ਆ।
ਆ ਸੁਣਨ ਨੂੰ ਮਿਲਦੀਆਂ ਡੇਲੀ ਯਾਰ ਹਾਂ। ਹਾਂ ਮੈਂ ਲਿਖਾ ਕੇ ਆਉਂ ਹਾਂ ਮੈਂ ਤਾਂ ਮੌਕਾ ਭਾਲਦਾ ਸੀ, ਮੇਰੇ ਮਾਲਕ ਨੇ ਮੇਰੀ ਬਾਹ ਫੜੀ ਐ।
ਨਗਰ ਨਿਵਾਸੀ ਹੀਰੋ।
ਜਿਹੜੇ ਪਰਪਸ ਨਾਲ ਆਪਾਂ ਇਕੱਠੇ ਹੋਏ ਆ ਉਹਦੇ ਵਾਸਤੇ ਆਪਾਂ ਇੱਕ ਕੋਈ ਮਤਾ ਪਾਉਣਾ ਹੈ, ਖੜੇ ਹੋਣਾ ਲੋਕਾਂ ਨੇ ਆਪਣੇ ਪਤਾ ਹੀ ਹੈ ਨਿੱਤ ਚੋਰੀਆਂ ਹੁੰਦੀਆਂ ਹੈ।
ਐਂ ਤਾਂ ਫਿਰ ਛੜਾ ਜਿਹੜਾ ਨੱਚ ਲਿਆ ਹੁਣ।
ਹਰੇਕ ਦਿਨ ਹੀ ਹੁੰਦੀ ਹੈ ਤਕਰੀਬਨ ਉਦੋਂ 14 15 ਮੋਟਰਾਂ ਦੀਆਂ ਚੋਰੀਆਂ ਹੋ ਗਈਆਂ ਤਾਰਾਂ ਲਾਹ ਕੇ ਲੈ ਗਏ ਆ ਨੁਕਸਾਨ ਸਾਰਿਆਂ ਦਾ ਹੁੰਦਾ ਹੈ ਕਿਸੇ ਦਾ 2000 ਲੱਗਦਾ ਕਿਸੇ ਦਾ 5000 ਲੱਗਦਾ ਹੈ। ਇਹਦੇ ਸੰਬੰਧ 'ਚ ਹੁਣ ਆਪਾਂ ਇਕੱਠੇ ਹੋਏ ਆ ਜੇ ਆਪਣਾ ਪਿੰਡ ਦਾ ਵੀ ਏਕਾ ਕਰਨਾ ਹੈ ਤਾਂ ਵਧੀਆ ਗੱਲ ਹੈ ਬਾਜਾਂਗੇ ਜੇ ਨਾ ਕਰਾਂਗੇ ਬਈ ਨਿੱਤ ਹਰੇਕ ਬੰਦੇ ਨੇ ਲੁੱਟਿਆ ਜਾਣਾ ਹੈ। ਜੇ ਤਾਂ ਸਾਰੇ ਸਹਿਮਤ ਹੋਣਗੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਕੋਈ ਅਕਾਲੀ ਨਹੀਂ ਕੋਈ ਆਮ ਨਹੀਂ ਕੋਈ ਝਾੜੂ ਨਹੀਂ ਕੁਛ ਨਹੀਂ ਨਾ ਕਾਂਗਰਸੀ ਇੱਥੇ ਜੇ ਸਾਰੇ ਪਿੰਡ ਨੂੰ ਇੱਕ ਹੋਣਾ ਪੈਣਾ ਹੈ। ਜੇ ਇੱਕ ਮੁੱਠ ਹੋ ਕੇ ਆਪਾਂ ਕਰਾਂਗੇ ਤਾਂ ਆਪਾਂ ਕਾਮਯਾਬ ਰਵਾਂਗੇ ਨਹੀਂ ਬਈ ਨਿੱਤ ਛਿੱਤਰ ਵੀ ਖਾਵਾਂਗੇ ਤੇ ਲੁੱਟੇ ਤਾਂ ਜਾਣੇ ਹੀ ਹੈ।
ਇਹ ਤਾਂ ਹੈ ਹੀ ਹੈ।
ਬਈ ਚੋਰ ਘਰਾਂ 'ਚ ਵੜਨ ਲੱਗ ਗਏ ਸੁੱਤਿਆਂ ਪਿਆਂ ਤੋਂ ਸਾਡੇ ਘਰੋਂ ਦੋ ਮੋਬਾਈਲ ਲੈ ਗਏ ਚੱਕ ਕੇ।
ਕਿਉਂ? ਲੈ ਦੱਸ।
ਠੀਕ ਆ ਤੂੰ ਇੰਨੀ ਗੂੜੀ ਨਹੀਂ
ਕਿਉਂ ਹਾਂ ਬੋਲ ਬੋਲ।
ਬਾਕੀ ਬਾਕੀ ਬਈ ਗੱਲ ਹੈ ਕਿ ਇਹ ਹੈ ਚਲੋ ਚੋਰ ਭਾਵੇਂ ਉਹ- ਇਹ ਇਹ ਵੀ ਹੁੰਦਾ ਹੈ ਚੋਰ ਆਪਾਂ ਚੋਰਾਂ ਨੂੰ ਸਮਝਾਈਏ ਵੀ ਚਲੋ ਜਿਹੜਾ ਫੜਿਆ ਜਾਂਦਾ ਹੈ, ਪਹਿਲੀ ਗੱਲ ਤਾਂ ਉਹਨੂੰ ਆਪਾਂ ਰਿਕੁਐਸਟ ਕਰਾਂਗੇ ਬਈ ਯਾਰ ਤੂੰ ਇਹਨਾਂ ਗੱਲਾਂ ਤੋਂ ਬਾਜ਼ ਆ ਜਾ।
ਕੰਧ ਟੱਪ ਕੇ ਆਏ ਆ ਪਿੰਡ ਦੇ ਹੀ ਬੰਦੇ ਆ
ਜੇ ਨਹੀਂ ਆਉਂਦਾ ਬਈ ਮਗਰ ਨਹੀਂ ਪਿੰਡ ਦੇ ਕਿਸੇ ਬੰਦੇ ਨੇ ਜਾਣਾ ਉਹਦੇ। ਭਾਵੇਂ ਕੋਈ ਹੈ ਭਾਵੇਂ ਕਿਸੇ ਦਾ ਤਾਇਆ ਚਾਚਾ ਮੁੰਡਾ ਭਤੀਜਾ ਕੁਝ ਵੀ ਹੈ।
ਚੱਕਰ ਕੀ ਆ ਆਪਣੇ ਚੱਲਦੀ ਪਾਰਟੀ ਬਾਜੀ।
ਜਿਹੜਾ ਮਗਰ ਗਿਆ ਉਹਦਾ ਭਾਂਡਾ ਤਿਆਗਾਂਗੇ ਪਿੰਡ ਵੱਲੋਂ ਬਸ।
ਹਾਂ ਬਸ।
ਵੀ ਪਿੰਡ ਵਾਲਿਆਂ ਨੂੰ ਇਕੱਠਾ ਰਹਿਣਾ ਚਾਹੀਦਾ। ਚੋਰ ਦੀ ਬਿਲਕੁਲ ਮਦਦ ਨਾ ਕਰੋ। ਚੋਰੀ ਕਰਦਾ ਤਾਂ ਦੱਸੋ। ਪੁਲਿਸ ਕੋਲੇ ਹੁਣ ਪੁਲਿਸ ਨੂੰ ਫੋਨ ਨੰਬਰ ਦਿੱਤੇ ਆ ਗੁੱਤ ਦਿੱਤੇ ਆ ਨਸ਼ਾ ਵੇਚਦਾ ਗੁੱਤ ਨੰਬਰ ਦਿੱਤੇ ਨਾ ਦਾ ਕਈ ਨਾਂ ਦ- ਦੱਸਣ ਲੱਗੇ ਡਰਦੇ ਆ ਗੁੱਤ ਦੱਸ ਦਿਓ। ਐਸਐਸਪੀ ਨੂੰ ਫੋਨ ਕਰ ਦਿਓ ਕੋਈ ਚੱਕਰ ਨਹੀਂ। ਨਸ਼ਾ ਦੇ ਬਰਖਲਾਫ ਪੁਲਿਸ ਵੀ ਆ। ਹੁਣ ਜੇ ਆਪਾਂ ਆਖੀਏ ਨਾ ਪੁਲਿਸ ਜੋਸ਼ੀ ਦਾ ਹੈ ਨਹੀਂ। ਉਹ ਪਿੰਡੋਂ ਹੀ ਆਪਣੇ ਆਪਾਂ ਆਪਾਂ ਦੱਸਣਾ ਉਹਨੂੰ ਵੀ ਕਿਹੜਾ ਬੰਦਾ ਚੋਰ ਆ ਕਿਹੜਾ ਕਿਵੇਂ ਆ। ਜਦੋਂ ਆਪਾਂ ਲੜਾਈ ਝਗੜੇ ਹੁੰਦੇ ਜਾਂ ਕੁਝ ਵੀ ਗ- ਗੁੱਤ ਗੱਲ ਚੱਲਦੀ ਆ ਉਹ ਆਪਾਂ ਨੂੰ ਇਹੀ ਪੁੱਛਦੇ ਆ ਵੀ ਦੱਸੋ ਬੰਦਾ ਕਿਹੜਾ ਤੁਹਾਡੀ ਕਿਹਦੇ ਨਾਲ ਲਾਗ ਡਾਟ ਹੁੰਦੀ ਆ। ਅੱਜ ਤਾਂ ਹੁਣ ਸਾਰਾ ਪਿੰਡ ਇਸ ਹੱਥ ਇਕੱਠੇ ਹੋਏ ਆ ਵੀ ਨਾ ਤਾਂ ਉਹਦੀ ਜਵਾਨ ਜੋ ਨਾ ਥਾਣੇ ਮਗਰ ਜਾਓ। ਹੁਣ ਕਈ ਲੋਕ ਆਲਾ ਆਂਹਦੇ ਨੇ ਯਾਰ ਆਪਣੇ ਕਿਹੜਾ ਗੁੱਤ ਰੱਖ ਲੂ ਪੁਲਿਸ ਨੂੰ ਪੜਦੇ ਨਾ ਕਹਿ ਦਿੰਦੇ ਆ। ਮੇਰੇ ਤਜਰਬਾ ਕੀਤਾ ਪੁਲਿਸ ਨਾਲ ਦੀ ਨਾਲ ਹੀ ਦੱਸ ਦਿੰਦੇ ਆ ਯਾਰ ਫਲਾਣੇ ਬੰਦੇ ਨੇ ਨਾ ਨਾਂ ਨਾ ਲਈ ਵੀ ਤੁਹਾਨੂੰ ਫਲਾਣੇ ਬੰਦੇ ਨੇ ਕਹਿਤਾ ਸੀ ਇਹਨੂੰ ਛੱਡ ਦੇ। ਆਪਾਂ ਤਾਂ ਇਹੀ ਕਹਿੰਦੇ ਆ ਮਿਹਰਬਾਨ ਬੰਦਿਆਂ ਨੂੰ ਵੀ ਕੋਈ ਲੋੜ ਨਹੀਂ ਫੋਨ ਨਾ ਕਰੋ ਉਹਦੀ ਸਪੋਰਟ ਹੀ ਨਾ ਕਰੋ। ਠੀਕ ਹੈ ਨਾ? ਆਪਾਂ ਆਪਦੇ ਲੈਵਲ ਤੇ ਤਾਂ ਆਪਾਂ ਸੁਧਾਰੀਏ। ਹੋ ਸਕਦਾ ਉਹ ਬੰਦਾ ਸੁਧਰ ਜੇ।
ਠੀਕ ਹੈ।
ਆਹ ਬੇਨਤੀ ਸਾਡੀ ਤਾਂ।
ਨਹੀਂ ਅੱਜ ਪਿੰਡ ਦੇ ਵਿੱਚ ਜਿਹੜੇ ਫੈਸਲੇ ਲਏ ਗਏ ਕੋਈ ਮਗਰ ਨਹੀਂ ਜਾਊਗਾ ਚਾਹੇ ਕੋਈ ਹੋਰ ਗੱਲਬਾਤ ਆ ਅਹ ਕੀ ਲੱਗਦਾ ਵੀ ਇਹਨੂੰ ਜ਼ਮੀਨੀ ਪੱਧਰ ਦੇ ਉੱਤੇ ਲਾਗੂ ਵੀ ਕੀਤਾ ਜਾਊਗਾ ਕਿ ਇਕੱਲੀਆਂ ਗੱਲਾਂ ਹੀ ਆ?
ਮੈਂ ਤਾਂ ਇਹੀ ਗੱਲ ਕਹਿੰਦਾ ਉਹ ਬੰਦੇ ਦਾ ਭਾਂਡਾ ਹੀ ਤਿਆਗ ਦਿਓ ਯਾਰ ਭਾਵੇਂ ਮੈਂ ਕਿਉਂ ਨਾ ਹੋਵਾਂ ਜੇ ਮੈਂ ਸਪੋਰਟ ਕਰਦਾ ਨਾ ਨਸ਼ੇ ਵਾਲੇ ਦੀ ਬਿਲਕੁਲ ਉਹ ਭਾਂਡਾ ਤਿਆਗ ਦਿਓ ਯਾਰ, ਛੱਡੋ ਪਰੇ ਗੱਲ ਉਹਨੂੰ ਬੁਲਾਓ ਹੀ ਨਾ ਯਾਰ।
ਜੀ।
ਜਦੋਂ ਉਹਨੂੰ ਲੋਕ ਹੱਥ ਚੱਕਣੋਂ ਹਟ ਗਏ ਨਾ ਜਿਵੇਂ ਕੁੱਤੇ ਨੂੰ ਡੰਡਾ ਮਾਰਨੋਂ ਉਹਨੇ ਮਾਰਤਾ ਉਹਨੇ ਮਾਰਤਾ ਕੁੱਤਾ ਸ਼ਾਇਦ ਖੜਦਾ ਹੀ ਨਹੀਂ ਹੁੰਦਾ ਹਾਂ ਇਹ ਇਹ ਕਰੋ।